ਉਹਨਾਂ ਦੇ ਸੰਸਕਾਰ ਲਈ ਜਦੋਂ ਉਹਨੂੰ ਲੈ ਕੇ ਗਏ ਪਿੰਡ ਵਾਲੇ, ਜਦੋਂ ਵਾਪਸ ਆਏ ਆ, ਤਕਰੀਬਨ ਅੱਠ ਤੋਂ ਸੱਤ, ਤਿੰਨ ਸੱਤ ਘੰਟਿਆਂ ਦੇ ਵਿੱਚ ਵਿੱਚ ਡੈਡੀ ਜੀ ਵੀ ਉਹਨਾਂ ਦੇ ਪਿੱਛੇ ਹੀ ਉਸੇ ਸੇਮ ਸਾਇਲੈਂਟ ਅਟੈਕ ਆਇਆ। ਚਾਹੇ ਹਾਸੇ 'ਚ ਕਹਿੰਦੇ ਸੀ, ਮੈਂ ਮਰਜ਼ੀ ਕਹਿੰਦੇ ਸੀ, ਪਰ ਉਹ ਕਹਿੰਦੇ ਸੀ ਸਾਡੀ ਭਾਈ ਤੂੰ ਜੇ ਚਲਾ ਗਿਆ ਤੇ ਪਿੱਛੇ ਆਉਂਗਾ। ਦੋਨੋਂ ਸਕੇ ਭਰਾ ਸੀ। ਜਸਵੰਤ ਸਿੰਘ ਵੱਡੇ ਸੀਗੇ, ਮੇਰੇ ਫਾਦਰ ਸਾਹਿਬ ਭਗਵੰਤ ਸਿੰਘ ਛੋਟੇ ਸੀ। ਸੁਬਾਹ ਮਾਰਨਿੰਗ 'ਚ ਹੋਈ ਸੀ। ਉਹ ਮੇਰੇ ਤਾਇਆ ਜੀ ਲੱਗਦੇ ਆ, ਉਹਨਾਂ ਨਾਲ ਰਜਵੰਤ ਸਿੰਘ ਸੀਗਾ ਅਤੇ ਉਹਨਾਂ ਦੇ ਬਾਈਪਾਸ ਸਰਜਰੀ ਹੋਈ ਸੀ। ਉਹਨਾਂ ਦੀ ਕਾਫੀ ਵੀਕਨੈਸ ਸੀ ਅਤੇ ਉਹ ਉਹਨਾਂ ਦੀ ਮੈਡੀਸਨ ਵਗੈਰਾ ਚੱਲ ਰਹੀ ਸੀ। ਉਹਨਾਂ ਦੀ ਡੈਥ ਤੋਂ ਤਕਰੀਬਨ ਤਿੰਨ ਸੱਤ ਘੰਟੇ ਬਾਅਦ ਮੇਰੇ ਡੈਡੀ ਜੀ ਭਗਵੰਤ ਸਿੰਘ ਉਹ ਉਹਨਾਂ ਕੋਲ ਬੈਠੇ ਰਹੇ ਉੱਥੇ, ਪਰ ਉਹਨਾਂ ਦੇ ਸੰਸਕਾਰ ਲਈ ਜਦੋਂ ਉਹਨੂੰ ਲੈ ਕੇ ਗਏ ਪਿੰਡ ਵਾਲੇ, ਜਦੋਂ ਵਾਪਸ ਆਏ ਆ, ਤਕਰੀਬਨ ਅੱਠ ਤੋਂ ਸੱਤ, ਤਿੰਨ ਸੱਤ ਘੰਟਿਆਂ ਦੇ ਵਿੱਚ ਵਿੱਚ ਡੈਡੀ ਜੀ ਵੀ ਉਹਨਾਂ ਦੇ ਪਿੱਛੇ ਹੀ ਉਸੇ ਸੇਮ ਸਾਇਲੈਂਟ ਅਟੈਕ ਆਇਆ ਉਹਨਾਂ ਨੂੰ ਵੀ, ਉਹ ਵੀ ਉਹਨਾਂ ਦੇ ਪਿੱਛੇ ਹੀ ਚਲੇ ਗਏ।
ਇਹ ਦੋਵੇਂ ਸੱਕੇ ਭਰਾ ਸੀ ਔਰ ਇੱਕੋ ਦਿਨ ਹੀ ਇਹਨਾਂ ਦੀ ਡੈਥ ਹੋਈ?
ਹਾਂਜੀ ਹਾਂਜੀ, ਦੋਨੋਂ ਸਕੇ ਭਰਾ ਸੀ। ਜਸਵੰਤ ਸਿੰਘ ਵੱਡੇ ਸੀਗੇ, ਮੇਰੇ ਫਾਦਰ ਸਾਹਿਬ ਭਗਵੰਤ ਸਿੰਘ ਛੋਟੇ ਸੀਗੇ।
ਕੀ ਕੰਮ ਕਰਦੇ ਹੈਗੇ ਸੀਗੇ?
ਖੇਤੀਬਾੜੀ ਕਰਦੇ ਸੀ ਵੈਸੇ। ਹੁਣ ਤਾਂ ਵੱਡੇ ਤਾਇਆ ਜੀ ਦੇ ਬੇਟਾ ਦਾ ਖੇਤੀ।
ਕਿੰਨਾ ਪਿਆਰ ਹੈਗਾ ਸੀਗਾ?
ਪਿਆਰ ਤਾਂ ਬਹੁਤ ਸੀ ਇਹਨਾਂ ਦਾ ਜੀ। ਜਦੋਂ ਤਾਇਆ ਜੀ ਦੀ ਸਰਜਰੀ ਹੋਈ, ਬਾਈਪਾਸ ਸਰਜਰੀ ਹੋਈ, ਕਾਫੀ ਸਾਲ ਹੋ ਗਏ ਆ, ਤਕਰੀਬਨ ਦੋ ਹਜ਼ਾਰ ਪੰਦਰਾਂ 'ਚ ਹੋਈ ਹੈ। ਉਹ ਛੋਟੇ ਨੂੰ ਆਮ ਹੀ ਕਹਿੰਦੇ ਹੁੰਦੇ ਸੀ ਵੀ ਮੇਰੀ ਸਰਜਰੀ ਹੋਈ ਹੈ, ਮੇਰੀ ਮੈਡੀਸਨ ਵਗੈਰਾ ਚੱਲਦੀ, ਤੂੰ ਆਪਦੇ ਸਿਹਤ ਦਾ ਖਿਆਲ ਰੱਖਿਆ ਕਰ। ਤੇ ਉਹ ਚਾਹੇ ਹਾਸੇ 'ਚ ਕਹਿੰਦੇ ਸੀ, ਮੈਂ ਮਰਜ਼ੀ ਕਹਿੰਦੇ ਸੀ, ਪਰ ਉਹ ਕਹਿੰਦੇ ਸੀ ਸਾਡੀ ਭਾਈ ਤੂੰ ਜੇ ਚਲਾ ਗਿਆ ਤੇ ਪਿੱਛੇ ਆਉਂਗਾ।
ਇਹ ਅ, ਜਦੋਂ ਅ, ਕਿੰਨੀ ਤਰੀਕ ਨੂੰ ਔਰ ਕਿੰਨੇ ਵਜੇ ਜਿਹੜੀ ਡੈਥ ਹੈ ਉਹ ਹੋਈ ਸੀਗੀ ਅ, ਉਹਨਾਂ ਦੀ, ਤੇ ਉਸ ਤੋਂ ਬਾਅਦ ਕਿੰਨੇ ਵਜੇ ਹੋਈ?
ਇਹ ਜੀ ਦੋ ਨੌ ਨੌ ਤਰੀਕ ਨੂੰ ਹੋਈ ਆ ਸੋਮਵਾਰ ਜੀ। ਸੁਬਾਹ ਉਹਨਾਂ ਦੇ ਅੱਠ ਸਵਾ ਅੱਠ ਦੇ ਕਰੀਬ ਡੈਥ ਹੁੰਦੀ ਤਾਇਆ ਜੀ ਦੀ, ਅਤੇ ਡੈਡੀ ਜੀ ਦੀ ਡੈਥ ਹੁੰਦੀ ਆ ਨੀਅਰ ਅਬਾਊਟ ਤਿੰਨ ਸਵਾ ਤਿੰਨ ਦੇ ਕਰੀਬ।
ਪਹਿਲਾਂ ਕਹਿੰਦੇ ਵੀ ਹੁੰਦੇ ਸੀਗੇ ਆਪਣੇ ਬ੍ਰਦਰ ਨੂੰ?
ਹਾਂਜੀ, ਉਹ ਆਮ ਹੀ ਕਹਿ ਦਿੰਦੇ ਸੀ ਹਾਸੇ ਨਾਲ ਵੀ ਭਾਈ ਤੂੰ ਚਲਾ ਗਿਆ, ਤੇਰੇ ਪਿੱਛੇ ਹੀ ਆਊਂਗਾ ਮੈਂ। ਅਸੀਂ ਹਾਸੇ 'ਚ ਗੱਲ ਪਾ ਲੈਂਦੇ ਹੁੰਦੇ ਸੀ ਵੀ ਐਂ ਥੋੜ੍ਹਾ ਮਰਿਆ ਮਗਰ ਮਰਿਆ ਜਾਂਦਾ। ਇਹ ਤਾਇਆ ਜੀ ਵੀ ਆਮ ਕਹਿੰਦੇ ਹੁੰਦੇ ਸੀ ਵੀ ਇਹ ਗੱਲਾਂ ਕਹਿਣ ਦੀਆਂ ਹੁੰਦੀਆਂ, ਪਰ ਹੁਣ ਲੱਗਦਾ ਜਿਵੇਂ ਉਹਨਾਂ ਨੇ ਸੱਚ ਸਾਬਤ ਕਰਤਾ।
ਤੁਸੀਂ ਕੀ ਲੱਗਦੇ ਉਹਨਾਂ ਦੇ?
ਮੈਂ ਜੀ ਤਾਇਆ ਜੀ, ਭਗਵੰਤ ਸਿੰਘ ਮੇਰੇ ਤਾਇਆ ਜੀ ਆ ਅਤੇ ਭਗਵੰਤ ਸਿੰਘ ਮੇਰੇ ਫਾਦਰ ਸਾਹਿਬ ਆ।
ਪਰਿਵਾਰ ਦੇ ਵਿੱਚ ਕਿੰਨੇ ਜੀ ਹੈਗੇ? ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਤਾਇਆ ਜੀ ਦੋ ਬੇਟੇ ਆ ਜੀ, ਇੱਕ ਬੇਟੀ ਹੈ ਜੀ, ਅਤੇ ਮੇਰੇ ਕੋਲ ਅਸੀਂ ਦੋ ਬ੍ਰਦਰ ਹਾਂ ਜੀ। ਅਤੇ ਬਾਕੀ ਦਾਦੀ ਦੀ ਡੈਥ ਤੋਂ ਬਹੁਤ ਸਾਲ ਪਹਿਲਾਂ ਹੋ ਗਈ ਸੀ, ਉਦੋਂ ਬਾਅਦ ਤਾਂ ਪਰ ਹੁਣ ਤਾਇਆ ਜੀ ਦੀ ਡੈਥ ਹੋਈ ਜਾ ਕੇ ਮਗਰ ਪਾਪਾ ਦਾ ਸਾਹਿਬ।
ਖੇਤੀਬਾੜੀ ਦਾ ਹੀ ਕੰਮ ਕਰਦੇ ਸੀ?
ਹਾਂਜੀ ਹਾਂਜੀ, ਖੇਤੀਬਾੜੀ ਦਾ ਕੰਮ ਹੀ।
ਰੂਹ ਨੂੰ ਰੂਹ ਲੈ ਗਈ ਕਹਿ ਸਕਦੇ ਹੋ?
ਹਾਂਜੀ, ਕਹਿ ਸਕਦੇ ਹਾਂ ਜੀ। ਐਗਜ਼ਾਮਪਲ ਸੈੱਟ ਹੋ ਗਈ, ਜਿਵੇਂ ਕਹਿੰਦੇ ਨੇ ਵੀ ਆਪਾਂ ਕਹਿੰਦੇ ਨਾ ਮਰਿਆ ਮਗਰ ਮਰਿਆ ਨਹੀਂ ਜਾਂਦਾ, ਉਹਨਾਂ ਨੇ ਇਹ ਸਾਬਤ ਕਰਤਾ ਨਹੀਂ, ਜਦੋਂ ਮੋਹ ਹੋਣ ਮੋਹ ਦੀਆਂ ਤੰਦਾਂ ਖਿੱਚ ਕੇ ਲੈ ਜਾਂਦੀਆਂ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪੁਸ਼ਪਿੰਦਰ ਸਿੰਘ ਜੀ ਹੈ ਜੀ।